ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਚੰਬਲ, ਜ਼ਿਲ੍ਹਾ ਅਤੇ ਤਹਿਸੀਲ ਤਰਨ ਤਾਰਨ ਸਾਹਿਬ, ਤੇ ਤਰੀਕ ਹੈਗੀ ਆ ਜੀ ਕੁਝ 20 ਅਪ੍ਰੈਲ 2025, ਸਮਾਂ ਸ਼ਾਮ ਦੇ 6 ਵਜੇ ਦਾ ਜੀ। ਤੇ ਵੀਰ ਕੋਲ 7 ਪਸ਼ੂ ਵਿਕਾਊ ਆ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ ਜੀ ਸੱਤਾਂ ਪਸ਼ੂਆਂ ਦੀ। ਤੇ ਆਜੋ ਜੀ, ਕਰੀਏ ਸ਼ੁਰੂ। ਹੋਰ ਜੀ ਗਿੱਲ ਸਾਹਿਬ, ਕੀ ਹਾਲ ਚਾਲ?
ਹੋਰ ਜੀ ਜੋਬਨ ਸਿੰਘ, ਕੀ ਹਾਲ ਚਾਲ ਜੋ? ਵਧੀਆ ਜੋ?
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਵਿਸਾਖੀਆਂ ਵੇਖ ਲਈਆਂ ਫਿਰ?
ਵੇਖ ਲੀਆਂ, ਵੇਖ ਲੀਆਂ।
ਹਾਂ, ਦਰਸ਼ਨ ਨਹੀਂ ਦਿੱਤੇ ਤੁਸੀਂ ਵਿਸਾਖੀ ਦੇ, ਵੇਖ ਲਏ।
ਤੁਸੀਂ ਕਿਹੜੇ ਦੇਤੇ? ਹੋਰ ਸਤਿੰਦਰਪਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ।
ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਪੂਰੀ?
ਮੈਂ ਨਾ ਓਕੇ ਰਿਪੋਰਟਾਂ ਦੇ।
ਪੂਰੀ ਤਾਂ ਜਮਾ ਕਾ ਪਸ਼ੂ ਆਪਣੇ ਸੱਤ ਆ, ਚਾਰ ਮੱਝਾਂ ਤੇ ਚਾਰ ਇਹਨੇ ਤਿੰਨ ਮੱਝਾਂ ਤੇ ਚਾਰ ਗਾਈਆਂ।
ਤੇ ਗਿੱਲ ਸਾਹਿਬ, ਕਿੰਨੇ ਪਸ਼ੂ ਵਿਕਾਊ ਲੈ ਆਏ ਜੀ? ਹਾਂਜੀ। ਤਿੰਨ ਮੱਝਾਂ, ਚਾਰ ਗਾਈਆਂ।
ਇੱਕ ਮੱਝ ਤੋਕੜ ਗੱਭਣ, ਇੱਕ ਗੱਭਣ ਆ, ਇੱਕ ਤਾਜੀ ਸੂਈ ਝੋਟੀ ਨੀਲੀ ਰਾਵੀ ਦੀ, ਇੱਕ ਨੀਲੀ ਰਾਵੀ ਦੀ ਗੱਭਣ ਆ ਵੀ।
ਹਾਂਜੀ। ਠੀਕ ਹੈ ਜੀ।
ਬਹੁਤ ਸ਼ਾਨਦਾਰ ਝੋਟੀਆਂ ਲਿਆਂਦੀਆਂ ਅੱਜ ਆਪਾਂ।
ਠੀਕ ਹੈ ਜੀ, ਠੀਕ ਹੈ।
ਚਾਰੂ ਵਾਲੀ ਵੇਲਾ ਤੂੜੀ ਖਾਈ ਜਾਂਦੀ, ਵਾੜਾ ਨਵੀਂ ਪਾਈ ਆ ਨਾ ਅੱਜ ਤਾਂ ਕਰਕੇ।
ਹਾਂਜੀ ਹਾਂਜੀ। ਤੇ
ਇਹ ਤਾਂ ਕਰਦੇ ਸ਼ੁਰੂ ਕਰੀਏ, ਖੋਲ ਦੇਣਾ।
ਚਲੋ ਜੀ, ਕਰੀਏ ਸ਼ੁਰੂ ਕਰੀਏ।
ਇਹ ਨਾ ਤੀਜੇ ਸੂਏ ਜੋਬਨਾ ਸੂਣੀ ਆ।
ਅੱਛਾ, ਇਹ ਤੀਜੇ ਸੂਏ ਸੂਣੀ ਹੈ ਜੀ।
ਹਾਂ, ਨੀਲੀ ਰਾਵੀ ਦੀ।
ਨੀਲੀ ਰਾਵੀ ਦੀ ਤੀਜੇ ਸੂਏ ਸੂਣੀ ਆ।
ਇਹ 8 ਮਹੀਨਿਆਂ ਦੀ ਗੱਭਣ ਆ।
8 ਮਹੀਨੇ ਦੀ ਗੱਭਣ ਹੈ ਜੀ।
ਹਾਂ, ਤੇ ਦੁੱਧੋਂ ਡਰਾਈ ਆ।
ਦੁੱਧੋਂ ਡਰਾਈ।
ਇਹ 2 ਮਹੀਨੇ ਹੜਾ, 2 ਮਹੀਨੇ ਸਾਹਮਣੇ ਪੈਣੀ ਆ।
ਠੀਕ ਹੈ ਜੀ, 2 ਮਹੀਨੇ ਸਾਂਭਣੀ ਪੈਣੀ ਆ।
ਬਸ ਤੇ ਗਾਂ ਫੇਰ ਇਹਨਾਂ ਦੁੱਧ।
ਤੀਸਰਾ ਸੂਆ ਜੀ।
ਹਾਂ, ਤੀਸਰੇ ਸੂਏ ਸੂਣਾ।
ਤੇ ਕੋਈ ਪਿਛਲੇ ਸੂਏ ਦਾ ਰਿਕਾਰਡ ਰਿਕੂਡ ਕੋਈ?
ਮੈਂ ਨਾ 12 ਕਿਲੋ ਐਂ ਠੰਡਾ ਕਰਕੇ ਦੁੱਧ ਦਿੰਦੀ ਰਹੀ ਹੈ ਤੇ ਦੋਵੇਂ ਅੱਖਾਂ ਬਿੱਲੀਆਂ, ਸਟੇਟ ਪਤਾ, ਚਾਰੇ ਪੈਰ ਧੋਤੇ।
ਹਾਂ, ਪੂਰੀ। ਰੋਕਿਓ ਵੀਰ ਜੀ ਮਾੜਾ ਜਿਹਾ। ਨਿਸ਼ਾਨੀਆਂ ਪੂਰੀਆਂ ਨਾ ਜੀ?
ਧੁੰਨ ਤੇ ਨਿਸ਼ਾਨ ਹੈਗਾ ਜੀ ਥੱਲੇ
ਮੈਂ ਨਾ ਪੂਰੀਆਂ ਤੇ।
ਹਾਂਜੀ।
ਥੱਲੇ ਧੁੰਨ ਤੇ ਮਾਰਕਿੰਗ ਪੂਰੀ ਕਰਨੀ।
ਹਾਂਜੀ, ਪੂਰੀ ਮਾਰਕਿੰਗ
ਹਾਂਜੀ, ਆ ਵੇਲਾ ਆ ਧੁੰਨ ਤੇ ਵੀ ਹੈਗਾ।
ਐ, ਪੂਰੇ ਨਿਸ਼ਾਨੀਆਂ ਨਾ ਜੀ। ਹਾਂਜੀ ਹਾਂਜੀ।
ਚਾਰੇ ਪੈਰ ਧੋਤੇ, ਬਿੱਲੀ ਨਿਆਣੀ ਅੱਖ ਹੈਗਾ, ਸਟੇਟ ਪਤਾ, ਸਿੰਘ ਚੜਾ ਦੀ ਆ, ਠੰਡੀ ਧੀਰੀ ਆ ਤੇ ਕਾਲ ਨਹੀਂ ਪੈਣ ਵਾਲੀ ਹੈਗੀ, ਕਾਲ ਨਹੀਂ ਪੈਣ ਵਾਲੀ ਕਰਮਾ।
ਹਾਂਜੀ। ਕਿੱਡਾ ਐ ਠੰਡੀ। ਹਾਂਜੀ। ਉਹਦੇ ਲੱਗਣੀ ਦਿਆ ਹੀ ਪਤਾ।
ਹਾਂ, ਪਿੱਠ ਪੂਰੇ ਦੀ ਕਿਹੜੀ ਚੌੜੀ
ਪੂਰੀ ਪੂਰੀ ਸਿੰਗਲ ਹੱਡੀ। ਗਿੱਲ ਸਾਹਿਬ, ਫੇਰ ਡਿਟੇਲ ਦੇ ਦਿਓ, ਕਿੰਨਵਾਂ ਸੂਆ ਸੂਣਾ ਇਹਨੇ?
ਢਿੱਲਾ ਢਿੱਲਾਂ ਢੁੱਲਾਂ ਬੜੀਆਂ, ਢਿੱਲਾਂ ਢੁੱਲਾਂ ਬੜੀਆਂ, 8 ਮਹੀਨੇ ਗੱਭਣ ਜੋ।
ਠੀਕ ਹੈ ਜੀ, 8 ਮਹੀਨਿਆਂ ਦੀ ਗੱਭਣ, ਤੀਸਰਾ ਸੂਆ ਸੂਣਾ ਇਹਨੇ।
ਹਾਂ, ਤੀਸਰਾ ਆ ਸੀ।
ਹਾਂਜੀ। ਤੇ ਪਿਛਲੇ ਮਹੀਨੇ ਦਾ ਕੀ ਦੁੱਧ ਦਾ ਦਰਿਆ ਜੀ ਇਹਦਾ, ਪਿਛਲੇ ਸਾਲ ਦਾ?
12 ਕਿਲੋ ਦੁੱਧ, ਦੂਜੇ ਸੂਏ 12 ਕਿਲੋ ਦਾ।
ਦੂਜੇ ਸੂਏ ਦਾ 12 ਕਿਲੋ ਦਾ ਰਿਕਾਰਡ।
ਹਾਂ, ਆਪਾਂ ਜ਼ਿਆਦਾ 15 16 ਨਹੀਂ ਹੁੰਦੇ, 12 ਕਿਲੋ ਦੁੱਧ ਥੋੜਾ ਨਹੀਂ ਹੁੰਦਾ।
ਠੀਕ ਹੈ ਜੀ। ਹਾਂਜੀ, ਤੇ ਗਿੱਲ ਸਾਹਿਬ, ਕੀ ਰੇਟ ਕੀ ਕਰਤਾ ਜੀ ਇਹਦਾ?
ਰੇਟ ਮੁੱਲ ਭਾਵੇਂ 90 ਕਰ ਲਈਏ, 85,000 ਦੀ ਦੇ ਦੇਣੇ।
85,000 ਦੇ ਵਿੱਚ ਮਾਨਤਾਨ।
ਦੇ ਦਈਏ 85?
ਘੱਟ ਕਰੀਏ ਥੋੜੇ ਜਿਹੇ ਤੇ।
ਕਿੰਨੇ ਕੁ?
ਘੱਟ ਕਰੀਏ ਗਿੱਲ ਸਾਹਿਬ ਥੋੜੇ ਜਿਹੇ ਜ਼ਿਆਦੇ ਪੈਸੇ।
ਗਿੱਲ ਸਾਹਿਬ ਕੀ
ਕਿੰਨੇ ਘੱਟ ਕਰਨੇ?
ਇਹ ਆਪਾਂ 80 ਦੀ ਪਹੁੰਚ ਕਰ ਦੇਣੀ ਵੀਰ।
80 ਦੇ ਵਿੱਚ ਪਹੁੰਚ।
ਹਾਂ
ਚੱਲ 80 ਦੀ ਦੇ ਦਾਂਗੇ, 80 ਪਹੁੰਚ ਕਰ ਦਾਂਗੇ, ਮੁੰਡੇ ਦੀ ਨਹੀਂ ਮੋੜਨੀ ਅੱਜ।
ਠੀਕ ਹੈ ਜੀ, ਠੀਕ। ਹਾਂਜੀ, ਨਹੀਂ ਮੋੜਨੀ।
ਤੇ ਆ ਵੀ ਤੀਜਾ ਸੂਆ ਗਾਂ ਸੂਣੀ ਹੈ।
ਤੀਜਾ ਸੂਆ ਸੂਣੀ ਹੈ ਜੀ।
ਆ ਇਹ ਚੌਵਾਂ ਮਹੀਨੇ ਹੈਗਾ ਬਣ 4 ਕਿਲੋ ਹੀ ਦੁੱਧ।
ਠੀਕ ਹੈ ਜੀ, ਖੋਲਿਓ ਇਹਨੂੰ।
ਖੋਲ ਕੇ ਵਿਖਾ ਚੰਗਾ ਠੀਕ ਹੈ ਜੇ ਸਾਹਮਣੇ ਜੀ ਨਹੀਂ ਲਾਇਆ ਜੋ ਬਸਿਆਂ ਨੇ।
ਹਾਂਜੀ।
ਡੰਗਰੀ ਬੜਾ ਡਿੱਗੀ ਜਾਂਦੀ ਨਹੀਂ ਨਾ ਆਪ ਸੌਂਦੀ ਨਾ ਸਾਨੂੰ ਸੌਂ ਦਿੰਦੀ ਰਾਤ ਨੂੰ।
ਕਿੰਨਵਾਂ ਸੂਆ ਗਿੱਲ ਸਾਹਿਬ, ਫੇਰ ਡਿਟੇਲ ਦੇ ਦਿਓ ਇਹਦੀ।
ਤੀਜਾ ਸੂਣਾ ਚੌਥਾ ਵੀ ਹੋ ਸਕਦੀ ਏਦਾਂ ਸੂਣਾ ਤੀਜਾ ਹੀ।
ਠੀਕ ਹੈ, ਸੂਣਾ ਤੀਜਾ ਹੀ ਆ।
ਆ ਚੌਵਾਂ ਮਹੀਨਿਆਂ ਦੀ ਗੱਭਣ 4 ਕਿਲੋ ਦੁੱਧ ਹੀ।
4 ਮਹੀਨਿਆਂ ਦੀ ਗੱਭਣ, 4 ਕਿਲੋ ਦੁੱਧ।
ਉੱਥੇ ਪਹਾੜੇ ਚੁੱਕ ਲਿਆ, ਇੱਥੇ ਟੀਕਾ ਵੀ ਲਵਾਉਂਦੀ ਇਹ ਡੰਗਰ ਲਵਾਊਗੀ ਅਜੇ ਆਈ ਹੈ ਨਾ ਤਾਂ ਕਰਕੇ।
ਠੀਕ ਹੈ ਜੀ, ਉੱਥੇ। ਹਾਂਜੀ,
ਆ ਬਰੂ ਵਰਗੀ ਆ ਕਰੰਕ ਵਾਲੀ।
ਇੱਕ ਰੰਗ ਵਾਲੀ ਮੋਹਰਾ ਨਸਲ ਦੀ।
ਹਾਂ ਹਾਂ ਤਾਂ ਚੜਾ ਵੇ।
ਫੇਰ ਡਿਟੇਲ ਦੇ ਦਿਓ ਗਿੱਲ ਸਾਹਿਬ। ਹਾਂਜੀ,
ਚੌਵਾਂ ਮਹੀਨਿਆਂ ਦੀ ਗੱਭਣ 4 ਕਿਲੋ ਦੁੱਧ,
4 ਮਹੀਨੇ ਦੀ ਗੱਭਣ, 4 ਕਿਲੋ ਦੁੱਧ, ਸੂਆ ਤੀਜਾ ਤੇ ਪੂਰੀ ਠੰਡੀ ਸੀਲ ਹੈ ਜੀ,
ਸੂਆ ਤੀਜਾ। ਮੈਂ ਕਹਣਾ ਪੂਰੀ ਤੇ।
ਜਿੱਦਾਂ ਮਰਜ਼ੀ ਕੋਈ
ਹਾਂ
ਮੈਂ ਨਾ ਕੋਈ ਚੱਕਰ ਨੀ, ਜਿੱਦਾਂ ਮਰਜ਼ੀ ਕੋਈ ਚੋਏ ਵੀਰ ਤੇ।
ਬਹਿ ਜੇ ਨਾ ਜੀ।
ਹਾਂ, ਟੀਕਾ ਲਾ ਕੇ ਜਿੱਦਾਂ ਮਰਜ਼ੀ।
ਹਾਂਜੀ, ਠੀਕ ਹੈ ਜੀ, ਠੀਕ।
ਹਾਂ, ਪਹਾੜਾ ਪਾ ਕੇ ਥੱਲੇ ਬਹਿ ਜਾਣਾ, ਗੱਲ ਹੀ ਕੋਈ ਨਹੀਂ।
ਤੇ ਗਿੱਲ ਸਾਹਿਬ ਕੀ ਰੇਟ ਕੀ ਕਰਤਾ ਜੀ ਇਹਦਾ?
ਇਹ ਵੀ 65 ਦੀ ਦੇ ਦਈਏ।
ਨਹੀਂ ਜੋਬਣਾ ਕੋਈ ਪੈਣ ਪੂਣ ਦੇ ਨਹੀਂ। ਇਹ ਵੀਰ ਜੋ ਘੱਟ 60 ਦੀ ਦੇ ਦਾਂਗੇ ਜੋਬਣਾ ਆਪਾਂ।
2 ਘੱਟ 60।
ਹਾਂਜੀ ਹਾਂਜੀ, ਪਹੁੰਚ ਕਰ ਦਾਂਗੇ।
ਠੀਕ ਹੈ ਜੀ, 2 ਘੱਟ 60 ਰੇਟ।
ਚਾਰ ਕੁੜੀਆਂ ਤੂੜੀ ਖਾਈ ਜਾਂਦੀਆਂ ਫਿਰ।
ਹਾਂਜੀ ਹਾਂਜੀ, ਪੂਰੀ ਪੂਰੀ ਕੇ।
ਹਰਿਆ ਨਹੀਂ ਹੈਗਾ ਤਾਂ ਜੋ ਬੱਚਾ ਹਰਿਆ ਨਹੀਂ ਹੈਗਾ ਵੇਲਾ ਭਾਵੇਂ ਖਾ ਦੇ ਗਾੜੀ ਮੈਂ ਤੂੜੀ ਤੇ ਚੋਪਰ ਪਾ ਦੇਦਾ।
ਹਾਂਜੀ ਹਾਂਜੀ ਹਾਂਜੀ, ਹਰਿਆ ਇਹਨਾਂ ਦਿਨਾਂ 'ਚ ਘਟ ਜਾਂਦਾ ਕਾਫੀ।
ਹਾਂਜੀ ਹਾਂਜੀ ਹਾਂਜੀ। ਅੱਗੇ ਆ ਗਈ ਜੋ ਹੈ ਦੂਜਾ ਸੂਆ ਝੋਟੀ ਸੂਈ ਨੀਲੀ ਰਾਵੀ ਦੀ ਪਰਸੋਂ ਦੀ।
ਠੀਕ ਹੈ ਜੀ। ਤੀਜਾ ਸੂਆ ਸੂਈ, ਦੂਜਾ ਸੂਆ ਸੂਈ,
ਦੂਜਾ ਦੂਜਾ ਹਾਂ ਵੇ ਨੀਲੀ ਰਾਵੀ ਦੀ ਬੂਰੀ।
ਨੀਲੀ ਰਾਵੀ ਦੀ ਬੂਰੀ,
ਆ ਮਗਰ ਉਹ ਕਟਾ ਨੀਲੀ ਰਾਵੀ।
ਮਗਰ ਕੱਟਾ ਜੀ।
ਹਾਂ ਖੋਲ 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 ਜਵਾਨਾ।
ਇਹ ਤਾਂ ਜੇ ਸੋਨਾ ਏ। ਇਹ ਵੇਖ ਸਹੀ ਕਰਤੀਆਂ ਨਾ ਨੀਲੀਆਂ ਨੀਲੀਆਂ ਆਪਾਂ।
ਪੂਰੀਆਂ ਪੂਰੀਆਂ ਕੇ।
ਆਹੋ, ਤੈਨੂੰ ਆਖਿਆ ਨੀਲੀਆਂ ਕਰ ਦੇਣੀਆਂ ਆਪਾਂ।
ਬੂਰੀ ਨੀਲੀ ਆ।
ਹਾਂਜੀ, ਬੂਰੀ ਨੀਲੀ।
ਹਾਂ ਇਹਦੇ 9 ਕਿਲੋ ਬੋਲਾ ਹੋਊ।
9 ਕਿਲੋ ਬੋਲਾ ਜੀ।
ਹਾਂ ਅੱਜ ਤੀਜਾ ਦਿਨ ਸੂਈ ਨੂੰ ਮਗਰ ਕੱਟਾ।
ਠੀਕ ਹੈ ਜੀ,
ਹਾਂ ਨੀਲੀ ਰਾਵੀ ਪਿਓਰ ਨਿਸ਼ਾਨੀਆਂ।
ਪੂਰੀਆਂ ਪੂਰੀਆਂ।
ਮੈਂ ਨਾ
ਖਿਲਾਰ ਲਈ ਵੀਰ ਇੱਥੇ।
ਇਹ ਨਹੀਂ ਖਾ ਨਹੀਂ ਮੈਂ ਆ ਮਾੜਾ ਜਿਹਾ ਨਾੜਾਂ ਵਿਖਾ ਚੱਡੇ ਤੇ ਨਾ ਪੁੱਤ ਬੱਚੇ ਦਾ ਕਰਕੇ ਜਾਂਦੀ ਨਾ ਸਾਡੀ ਨਾੜਾਂ ਆ ਪਰਵਾਹ
ਹਾਂਜੀ, ਹਾਂ ਹਾਂ ਹਾਂ, ਸਹੀ ਹੈ ਜੀ। ਗਿੱਲ ਸਾਹਿਬ ਫੇਰ ਡਿਟੇਲ ਦੇ ਦਿਓ, ਕਿੰਨਵਾਂ ਸੂਆ ਹੈ?
ਇਹ ਦੂਜੇ ਸੂਏ ਸੂਈ।
ਦੂਜੇ ਸੂਏ ਸੂਈ ਹੈ।
ਹਾਂ 9 ਕਿਲੋ ਬੋਲਾ।
ਕਿੰਨਾ ਦੁੱਧ ਦੇ ਥੱਲੇ? 9 ਕਿਲੋ ਬੋਲਾ।
ਹਾਂ
ਤੇ ਠੰਡੀ ਸੀਲ ਆਈ ਪੂਰੀ?
ਮੈਂ ਨਾ ਬੜੀ ਤੇ ਬੱਚੇ ਦਾ ਕਰਕੇ ਆ ਵੱਡੇ ਜਾਂਦੇ ਦਵਾਈ ਵਿਖਾ ਹੀ ਦੇਣੀ ਆਪਾਂ।
ਚਵਾਈ ਚੁਈ ਕਿਵੇਂ ਇਹਦੀ?
ਉਦਾਂ ਸੀਲ ਠੰਡੀ ਉਦਾਂ ਨਹੀਂ ਪਰਵਾਹ ਕੋਈ ਨਹੀਂ ਕਰਮਾ ਬੱਚੇ ਦਾ ਕਰਕੇ ਕਰ ਲਈ।
ਮੈਂ ਨਾ ਬੜੀ ਵਧੀਆ ਵੀਰ ਜੋ ਨਾ ਬਹੁਤ ਵਧੀਆ ਮੈਂ ਤੇ
ਇਹ ਲੱਤ ਛਾੜਾ ਲਾ ਨਹੀਂ ਕੰਮ ਹੈਗਾ।
ਤੇ ਗਿੱਲ
ਭੋਰਾ ਹੀ ਜਿੰਦਿਆਂ ਨਹੀਂ ਤੇ।
ਵੇਖ ਨਾੜਾਂ ਵੇਖ।
ਹਾਂਜੀ,
ਹਾਂ ਇੱਧਰ ਮਾਰ ਭਾਵੇਂ ਇੱਥੇ ਧਾਰ ਮਾਰ ਕੇ ਲੈ।
ਤੇ ਗਿੱਲ ਸਾਹਿਬ, ਕਿਹੜਾ ਨਾਲ ਫਲ ਕਿਹੜਾ ਇਹਦਾ?
ਹਾਂਜੀ, ਕੱਟਾ ਕੱਟਾ ਆਓ ਵੀ ਵਿਖਾ ਦਿਓ।
ਫਲ ਕੱਟਾ ਕਿਹੜਾ ਜੀ?
ਹਾਂ, ਨੀਲੀ ਰਾਵੀ।
ਨੀਲੀ ਰਾਵੀ ਦਾ ਕੱਟਾ।
ਆ ਜਾ ਤੇ ਆ ਤੇ ਜਾਂਦੇ ਨੇ ਆ। ਉੱਠ ਉੱਠ ਉੱਠ, ਉੱਠ।
ਕੱਟਾ ਪੂਰਾ ਪਲਿਆ ਹੈਂ,
ਪੂਰਾ ਪੂਰਾ ਕਿਤੇ ਹੱਡਾ ਪੈਰ ਕਿਤੇ ਖੁੱਲੇ ਤੇ।
ਪੂਰੀਆਂ ਨਿਸ਼ਾਨੀਆਂ ਇਹਦੀਆਂ, ਓਕੇ ਆ ਸਾਰਾ।
ਆ ਆ
ਠੀਕ ਹੈ ਜੀ।
ਝੋਟੀ ਬੜੀ ਨਸਲ ਵਾਲੀ ਹੈ,
ਹਾਂਜੀ ਹਾਂਜੀ, ਪੂਰਾ ਪੂਰਾ।
ਇਹ ਜਿਹੜਾ ਵੀਰ ਖੜੂ ਯਾਦ ਹੀ ਕਰੂਗਾ।
ਠੰਡੀ ਧੀਰੀ ਬੜੀ।
ਹਾਂਜੀ, ਪਛਾਣ ਆ ਹੀ ਜਾਂਦੀ ਜਾਨਵਰ ਦੀ।
ਹਾਂ,
ਹਾਂਜੀ ਹਾਂਜੀ।
ਤੇ ਗਿੱਲ ਸਾਹਿਬ, ਕੀ ਰੇਟ ਕੀ ਕਰਦਾ ਜੀ ਇਹਦਾ?
ਇਹਦਾ ਮੁੱਲ ਕਰ ਲਈਏ 1.20 ਕਰ ਲਈਏ, 1.25 ਕਰ ਲਈਏ, 1.15 ਚ ਮਾਨਤਾਨ ਕਰ ਦਾਂਗੇ।
ਨਹੀਂ ਨਹੀਂ, 1 15 15 ਕੋਈ ਨਹੀਂ,
1.15 ਦਾ,
ਹਾਂ, ਲੈ
ਇਹ ਇੱਕ 8 ਦੀ ਦੇ ਦੇਣੀ ਆਪਾਂ ਵੀਰ।
1.8 ਦੇ ਵਿੱਚ ਮਾਨਦਾਨ।
ਹਾਂਜੀ ਹਾਂਜੀ, ਇੱਕ 8 ਦੀ।
ਇੱਕ ਅੱਠ ਜ਼ਿਆਦਾ ਹੀ।
ਨਹੀਂ ਨਹੀਂ, ਸਹੀ ਹੈ।
ਹਾਂ ਹਾਂ, ਚੱਲ ਇੱਕ ਅੱਠ ਦੇ।
ਹਾਂ ਸਹੀ ਹੈ।
ਠੀਕ ਹੈ ਜੀ, 1.8 ਦੇ ਵਿੱਚ ਮਾਨਤਾਨ। ਠੀਕ ਹੈ ਜੀ ਗਿੱਲ ਸਾਹਿਬ, ਤੇ ਅਗਲੇ ਨਗ ਤੱਕ ਕਰੀਏ ਆਪਾਂ।
ਇਹ ਵੈੜ ਸੂਈ ਆ, ਕੋਈ 20 ਦਿਨਾਂ ਲਾ ਲੇ, ਕੋਈ 25 ਦੀ ਲਾ ਲੇ। ਹਾਂ, ਵੱਛੀ ਮਗਰ ਵਿਖਾ ਦੇ ਮਾੜੀ।
ਇਹ ਕਿਹੜੀ ਹੈ ਜੀ?
ਆ ਡੱਬੀ।
ਡੱਬੀ ਵੱਛੀ ਹੈ ਜੀ।
ਹਾਂ, ਕੋਈ 20 ਦੀ ਲਾ ਲੇ, ਕੋਈ 15 ਦੀ ਲਾ ਲੇ, ਕੋਈ 22 ਦੀ ਲਾ ਲੇ।
ਠੀਕ ਹੈ ਜੀ। ਕੋਈ 15 ਦੀ ਲਾ ਲੇ, ਕੋਈ 20 ਦੀ, ਕੋਈ 22 ਦੀ ਲਾ ਲੇ।
ਹਾਂ, ਦੂਜੇ ਸੂਏ ਵੈੜ ਹੀ ਠੰਡੀ ਧੀਰੀ ਬੜੀ।
ਦੂਜੇ ਸੂਏ ਵੈੜ ਹੈ ਜੀ।
ਹਾਂ, ਵੈੜ ਫਿਕਸ ਆ ਕਰਦੀ।
ਇਹ ਵੀ ਇੱਕ ਹੀਰਾ ਤੇ ਇਹ ਨਹੀਂ ਇਹ
ਕਿਹੜੀ ਨਸਲ ਹੈ?
ਸੋਹਣਾ ਇਹ ਕ੍ਰਾਸ ਕ੍ਰਾਸ ਥਾਂ
ਨੱਚਦੀ ਫਿਰਦੀ ਆ।
ਠੀਕ ਹੈ ਜੀ।
ਚੱਡਾ ਵਿਖਾ ਦੇ। ਚੋਣ ਦਾ ਟਾਈਮ ਹੋ ਗਿਆ ਨਾ।
ਹਾਂਜੀ,
11 12 ਕਿਲੋ ਦੁੱਧ ਤਿਆਰ ਹੋ।
11-12 ਕਿਲੋ ਦੁੱਧ ਤਿਆਰ ਆ। ਠੀਕ ਹੈ ਜੀ। ਕਿੰਨਵਾਂ ਸੂਆ ਗਿੱਲ ਸਾਹਿਬ, ਫੇਰ ਦੱਸ ਦਿਓ।
ਦੂਜੇ
ਠੀਕ ਹੈ ਜੀ। ਮਗਰ ਕਿਹੜਾ ਕੀ ਫਲ?
ਮੱਛੀ
ਮਗਰ ਵੱਛੀ ਹੈ ਜੀ। ਠੰਡੀ ਸੀਲ ਪੂਰੀ।
ਬੜੀ
ਮੈਂ ਨਾ
ਚਵਾਈ ਚੂਈ ਦੇ ਵਿੱਚ ਕਿਵੇਂ ਗਿੱਲ ਸਾਹਿਬ?
ਮੈਂ ਵਿਖਾ ਹੀ ਦੇਣੀ ਚਵਾਈ ਆਪਾਂ।
ਠੀਕ ਹੈ ਜੀ, ਚਵਾਈ ਕਰਨੀ ਹੈ?
ਆਹ ਚਵਾਈ ਕਰਕੇ ਵਿਖਾਵਾਂਗੇ ਤੇ ਮੈਂ ਵਿਖਾ ਦੇਣਾ।
ਠੀਕ ਹੈ ਜੀ, ਚਵਾਈ ਕਰਕੇ।
ਇੱਕ ਨਾ ਵਿਖਾ ਲਈਏ, ਫਿਰ ਚਵਾਈ ਮੁੜ ਕੇ ਨਾਲ ਹੀ ਐਡ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ। ਦੂਸਰਾ ਸੂਆ ਗਿੱਲ ਸਾਹਿਬ?
ਦੂਸਰਾ ਦੂਸਰਾ।
ਸੂਈ ਆ।
ਹਾਂ ਹਾਂ, ਤੁਹਾਨੂੰ ਬੜਾ ਸਵਾਦ।
ਤੇ ਕਿੰਨਾ ਦੁੱਧ ਇਹਦੇ ਥੱਲੇ?
11 12 ਕਿਲੋ ਤਿਆਰ।
ਠੀਕ ਹੈ ਜੀ, ਪੂਰੀ ਸੀਲ ਸਲਾਗ ਹੈ ਜੀ।
ਮੈਂ ਨਾ ਪੂਰੀ ਨਹੀਂ, ਇਹ ਥੋੜਾ ਕਿ ਪੜਦਣਾ ਹੈ।
ਮੈਂ ਨਾ ਨਜ਼ਾਰੇ ਵਾਲੀ ਆ ਤੇ ਕੋਈ ਲਾਮੇ ਵਾਲਾ ਕੰਮ ਹੈਗਾ ਹੀ ਨਹੀਂ ਤੇ ਨਾ ਆਪਾਂ ਕਰਨਾ ਹੀ ਆ।
ਹਾਂ,
ਠੀਕ ਹੈ ਜੀ। ਤੇ ਗਿੱਲ ਸਾਹਿਬ, ਨਾਲ ਆਹ ਵਾਲਾ ਵੱਛੀ ਹੈ ਜੀ?
ਇਹ ਵੱਛੀ ਵੱਛੀ।
ਠੀਕ ਹੈ ਜੀ। ਤੇ ਕੀ ਰੇਟ ਕੀ ਕਰਤਾ ਜੀ ਇਹਦਾ?
ਇਹ ਵੀ 55 ਚ ਮਾਨਤਾਨ, ਮੁੱਲ ਭਾਵੇਂ 60 ਕਰ ਲਈਏ, 55,000 ਦੀ ਦੇ ਦਈਏ, 52 ਦੀ ਦੇ ਦਾਂਗੇ।
52,000 ਦੇ ਵਿੱਚ।
ਹਾਂ,
ਇਹ ਆਪਾਂ ਦੇਣੀ 48,000 ਦੀ।
ਨਹੀਂ ਜ਼ਿਆਦਾ ਹੀ। ਹਾਂ
ਨਹੀਂ, ਜਾਇਜ਼ ਆ ਬਸ। ਆ ਭਾ ਮਿੱਠੇ ਰੱਖਣੇ ਆ।
ਹਾਂ,
ਆਹੋ, ਇਹ ਵੀਰਾਂ ਨੂੰ ਆਖਣਾ ਤੁਰੇ ਜਾਓ ਤੇ ਲਈ ਜਾਓ ਬਸ। ਭਾ ਨਹੀਂ ਬਦਲੇ, ਭਾ ਮਿੱਠੇ ਹੀ।
ਠੀਕ ਗਿੱਲ ਸਾਹਿਬ, 48 ਚ?
ਚੱਲ ਕੋਈ ਨਹੀਂ, 48 ਦੇ ਦੇ।
48 ਦੀ ਦੇਣੀ ਆਪਾਂ।
ਠੀਕ ਹੈ ਜੀ, ਠੀਕ।
ਹਾਂ,
ਆ ਨਾ, ਹਾਂ, ਆ ਚੋਈ ਚਵਾਈ ਆ ਹੁਣ, ਇਹ ਚੋਲੀ ਤੁਸੀਂ ਥੋੜਾ ਲੇਟ ਹੋ ਗਏ।
ਹਾਂਜੀ, ਠੀਕ ਹੈ ਜੀ।
ਇਹਦਾ ਬੱਚਾ ਉਹ ਬੱਚਾ ਥਾਰ ਪਾਰ ਬੈਠ ਪਹਿਲਾਂ ਸੂਈ ਆ।
ਇਹ ਕਿਹੜਾ ਜੀ ਬੱਚਾ ਇਹਦਾ?
ਬੱਚਾ ਆ ਉਹ ਵਿਖਾ ਦੇ ਮਾੜਾ ਆਵੇ, ਇਹ ਵੀ ਪਰਸੋਂ ਦੀ, ਇਹਨੂੰ 7 ਕੁ ਦਿਨ ਹੋ ਗਿਆ ਆਵੇ।
7-8 ਦਿਨ ਹੋ ਗਏ ਸੂਈ ਨੂੰ।
ਹਾਂ, 7-8 ਦਿਨ ਆਵੇ ਬੱਚਾ ਆ ਪੂਰਾ।
ਹਾਂ, ਨਾਲ ਦਾ ਹੀ ਪੂਰਾ ਕੇ ਇੱਕੋ ਜਿੱਕੇ ਹੀ ਆ ਮਾਂ ਪੁੱਤ।
ਠੰਡੀ ਸੀਲ ਬੜੀ, 13 ਕਿਲੋ ਦੁੱਧ ਤਿਆਰ ਹੈ ਇਹਦੇ।
ਤੇ 13 ਕਿਲੋ ਦੁੱਧ ਤਿਆਰ ਹੈ ਜੀ ਥੱਲੇ।
ਹਾਂ, ਹੋਊ ਵੱਧ, ਆਪਾਂ ਦੱਸਾਂਗੇ 13 8 ਦਿਨਾਂ ਦੀ ਦਿੰਦਾ।
ਠੀਕ ਹੈ ਜੀ। ਕਿੰਨਵਾਂ ਸੂਆ ਇਹਦਾ?
ਪਹਿਲਾ ਪਹਿਲਾ ਸੂਆ ਆ ਵੇਲਾ, ਚੋਈ ਚਵਾਈ ਆ ਜੇ।
ਪਹਿਲਾ ਸੂਆ। ਹਾਂਜੀ
ਮੁੜ ਕੇ ਤਾਂਹੀਓ ਦੂਜੇ ਡੱਕ ਤੇ ਨਹੀਂ ਤਾਂ ਫੁੱਟਬਾਲਾਂ ਨੂੰ ਬੰਦੀ ਹੈ।
ਹਾਂਜੀ,
ਹਾਂ, ਤੁਹਾਨੂੰ ਬੜਾ ਵਧੀਆ
ਠੀਕ ਹੈ। ਚਵਾਈ ਚੂਈ ਦੇ ਵਿੱਚ ਕਿਵੇਂ?
ਇੱਕ ਨੰਬਰ, ਭੂਕ ਛਟਾ ਨਹੀਂ ਹੈਗਾ।
ਪੂਰੀ ਪੂਰ ਛੱਟ।
ਐਦਾਂ ਹੀ ਬੱਚਾ ਲਾ ਕੇ ਨਾ ਕੋਈ ਪੰਗਾ ਨਹੀਂ ਪਾਉਣਾ।
ਠੀਕ ਹੈ ਜੀ,
ਦੁੱਧ ਕਰਾ ਕੇ ਤੇ ਬੱਚੇ ਦਾ ਕਰਕੇ ਬਣਾਈ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਗਿੱਲ ਸਾਹਿਬ, ਫੇਰ ਡਿਟੇਲ ਦੇ ਦਿਓ ਇਹਦੀ।
ਪਹਿਲਾ ਸੂਆ, 13 ਕਿਲੋ ਦੁੱਧ ਜੀ, ਅੱਠਾਂ ਅੱਠ ਅੱਠਾਂ ਦਿਨਾਂ ਦੀ ਸੂਈ ਹੈ।
13 ਕਿਲੋ ਦੁੱਧ, ਪਹਿਲਾ ਸੂਆ। ਠੀਕ ਹੈ ਜੀ, ਮਗਰ ਵੱਛਾ।
ਬੱਚਾ ਬੱਚਾ ਇਹ ਥਾਰ ਪਾਰਕ ਚ ਆ ਜਾਂਦੀ ਹੈ।
ਠੀਕ ਹੈ ਜੀ। ਕਿਹੜੀ ਚ?
ਥਾਰ ਪਾਰਕ, ਹਾਂ, ਨਸਲ ਹੁੰਦੀ ਹੈ।
ਥਾਰ ਪਾਰਕ। ਠੀਕ ਹੈ ਜੀ, ਥਾਰ ਪਾਰਕ ਨਸਲ। ਤੇ ਗਿੱਲ ਸਾਹਿਬ, ਕੀ ਰੇਟ ਕੀ ਕਰਤਾ ਜੀ ਇਹਦਾ?
ਇਹਦਾ 45 ਜੋ ਮਾਨਤਾ,
45 ਦੇ ਵਿੱਚ ਮਾਨਤਾਨ।
ਹਜ਼ਾਰ ਛੱਡ ਦਾਂਗੇ।
ਠੀਕ ਹੈ ਜੀ, 44,000 ਦੇ ਵਿੱਚ,
ਹਾਂ, ਦੋ ਹੀ ਛੱਡ ਦਾਂਗੇ, 43,000 ਦੀ ਦੇ।
43,000 ਦੇ ਵਿੱਚ,
ਹਾਂ, 43 ਦੀ ਦੇ।
43।
ਹਾਂ,
ਇਹ ਵੀਰ 41,000 ਦੀ ਆਪਾਂ ਪਹੁੰਚ ਕਰਨੀ ਜੋਬਣਾ ਦੀ।
41,000 ਦੇ ਵਿੱਚ ਪਹੁੰਚ ਕਰਨੀ ਹੈ।
ਆਹ ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ
ਦੁੱਧ ਬੜਾ ਹੈ ਥੱਲੇ ਬੈਠ
ਭਾਵੇਂ ਦੋ ਡੰਗ ਕੋਈ ਵੀਰ ਭਰਾ ਆਣ ਕੇ ਇੱਥੇ ਚੋਵੇ, ਦੁੱਧ ਦੀ ਫੁੱਲ ਗਰੰਟੀ ਆ।
ਠੀਕ ਹੈ ਜੀ, ਤਸੱਲੀ ਕਰਕੇ ਆਪਦੀ, ਹਨਾ ਜੀ?
ਚੋਂਦਾ ਵੀ ਇਹ ਆ ਨਾ।
13 ਕਿਲੋ ਖੁੱਲਾ ਡੁੱਲਾ, ਜਿੱਦਾਂ ਮਰਜ਼ੀ ਕੋਈ ਲੀਟਰ ਮਾਰੇ।
ਕਿਵੇਂ?
ਮੈਂ 13 ਕਿਲੋ ਕੰਡੇ ਵਾਲਾ ਹੋਊਗਾ।
ਪੂਰਾ ਕੰਡੇ ਵਾਲਾ ਕਿ ਤਸੱਲੀ ਕਰਕੇ ਆਪਦਾ।
ਹਾਂ, ਇਹ ਨਹੀਂ ਕੋਈ ਮੰਨ ਲਾ ਘੱਟ ਹੋਊ।
ਠੀਕ ਹੈ ਜੀ, ਠੀਕ। ਤੇ ਗਿੱਲ ਸਾਹਿਬ, ਚਲੋ ਜੀ, ਅਗਲੇ ਨਗ ਦੀ ਦਿਓ ਜਾਣਕਾਰੀ।
ਇਹ ਗੱਬਣ, ਇਹ 10 ਦਿਨ ਖੜਦੀ ਹੈ।
ਇਹ ਗੱਬਣ ਹੈ ਜੀ, 10 ਦਿਨ ਕਰਦੀ, ਦੂਸਰੇ ਸੂਏ ਸੂਣਾ ਇਹਨੇ।
ਹੋਰ ਦੂਜੇ ਸੂਏ ਸੂਣਾ ਨੇ ਬਹਿਣਾ। ਇਹ ਵੀ ਕ੍ਰਾਸ ਸਾਹੀਵਾਲ ਦਾ, ਜਰਸੀ ਤੇ ਸਾਹੀਵਾਲ ਦਾ।
ਠੀਕ ਹੈ ਜੀ, ਸਾਹੀਵਾਲ ਕ੍ਰਾਸ, ਜਰਸੀ ਸਾਹੀਵਾਲ। ਠੀਕ ਹੈ ਜੀ, ਦੂਸਰੇ ਸੂਏ ਸੂਣਾ ਇਹਨੇ।
ਹਾਂ,
ਤੇ ਗਿੱਲ ਸਾਹਿਬ, ਦੁੱਧ ਪਿਛਲੇ ਸੂਏ ਦਾ ਕੋਈ?
14 13 14 13 14 ਪਹਿਲਾਂ ਨੇ ਕੱਢਿਆ, ਐ ਕਿ 15 16 ਨੂੰ ਹੱਥ ਫੇਰੂ।
13-14 ਲੀਟਰ। ਠੀਕ ਹੈ, ਐਰ ਕੀ। ਠੀਕ ਹੈ ਜੀ, 15-16।
ਥਾਂ ਥੂਣ ਬੜਾ ਨਾ ਜੇ ਢਿੱਲਾਂ ਢੁੱਲਾਂ ਬੜੀਆਂ।
ਹਾਂ ਹਾਂ, ਉਹ ਤਾਂ ਹੈਗਾ।
ਹਾਂ ਹਾਂ,
ਫੇਰ ਇੱਕ ਦੀ ਡਿਟੇਲ ਦੇ ਦਿਓ ਗਿੱਲ ਸਾਹਿਬ ਇਹਦੀ।
ਇਹ ਦੂਜੇ ਸੂਏ ਸੂਣੀ ਜੋ ਹੈ,
ਦੂਜੇ ਸੂਏ ਸੂਣੀ ਆ।
ਸੂਣੀ ਆ ਦੂਜੇ ਐਤਕੀ।
ਠੀਕ ਹੈ ਜੀ, ਕਿੰਨੇ ਮਹੀਨਿਆਂ ਦੀ ਗੱਭਣ?
ਇਹ ਤੇ 10 ਦਿਨ ਖੜੂਗੀ, 8 ਵਜੇ 10 ਦਿਨ ਤਿਆਰ ਹੀ ਹੈ, 10 ਦਿਨ ਪੈਂਡਿੰਗ ਹੈ।
ਤਿਆਰ ਹੀ ਆ ਗਈ ਹੈ। ਠੀਕ ਹੈ ਜੀ। ਤੇ ਦੁੱਧ ਕਦੋਂ ਕੁ ਦਾ ਛੱਡਿਆ ਜੀ ਇਹਨੂੰ?
ਇਹਦਾ ਵੀ ਮੰਨ ਲਾ ਛੱਡੀ ਇਹਨਾਂ 2 ਮਹੀਨੇ ਪਹਿਲਾਂ ਆ, 10 ਦਿਨ ਰਹਿ ਗਏ ਸੂਣ ਦੇ।
2 ਕੁ ਮਹੀਨੇ ਪਹਿਲਾਂ ਛੱਡੀ। ਠੀਕ ਹੈ ਜੀ, ਠੀਕ। ਤੇ ਗਿੱਲ ਸਾਹਿਬ, ਕੀ ਰੇਟ ਕੀ ਕਰਤਾ ਜੀ ਇਹਦਾ?
ਇਹਦਾ ਵੀ 55 ਚ ਮਾਨਤਾ, ਇਹ ਵੀ 52,000 ਦੀ।
48,000 ਦੀ ਆਪਾਂ ਪਹੁੰਚ ਕਰਨੀ ਇਹਦੀ ਗਿੱਲ ਸਾਹਿਬ।
ਚਲੋ ਜੀ, 48 ਦੀ ਦੇ ਦੇ।
ਆਹ ਭਾਅ ਮਿੱਠੇ ਹੀ ਰੱਖਣੇ ਆ, ਗਾਹਕ ਭੱਜ ਭੱਜ ਆਉਣਗੇ ਜਿਹੜੇ ਦਿਨੇ।
48,000।
ਹਾਂ,
ਠੀਕ ਹੈ ਜੀ, ਠੀਕ, 48,000 ਪਹੁੰਚ।
ਆਹੋ, ਭਾਅ ਨਹੀਂ ਆਪਾਂ ਵਧਾਉਣੇ।
ਠੀਕ ਹੈ ਜੀ।
ਇੱਕ ਆ ਵੀ ਵੈੜ ਵਿਖਾਉਂਦੇ ਤੁਹਾਨੂੰ।
ਇਹ ਵੀ ਥੋੜ੍ਹੀ।
ਇਹਦਾ ਕਿੰਨਵਾਂ ਸੂਆ ਗਿੱਲ ਸਾਹਿਬ?
ਇਹ ਦੂਜਾ ਸੂਈ, ਇਹਦਾ ਵੱਛਾ ਵਿਖਾਉਣਾ ਵੇਖੋ। ਇਹ ਥੱਲੇ 13 ਕਿਲੋ ਬੋਲੀ ਹੋਈ।
13 ਕਿਲੋ ਬੌਲੀ ਹੈ। ਕਿੰਨਵਾਂ ਸੂਆ ਇਹਦਾ?
ਦੂਜਾ ਸੂਆ।
ਦੂਸਰਾ ਸੂਆ। ਹਵਾਨਾ ਹੁਵਾਨਾ ਚੰਗਾ ਬਣਾਇਆ ਇਹਨੇ।
ਹਾਂ, ਮੈਂ ਤੁਹਾਨੂੰ ਦੱਸਾਂ ਨਾ, ਦੁੱਧ ਹੀ ਬੜਾ ਇਹਦੇ ਥੱਲੇ ਬੋਲਾ ਹੀ, ਸਟਾਰਟਿੰਗ ਬੜੀ, ਪਰਸੋਂ ਦੀ ਸੂਈ ਹੈ।
ਪਰਸੋਂ ਦੀ ਸੂਈ। ਤੇ ਚਵਾਈ ਚੋਈ ਦੇ ਵਿੱਚ?
ਮੈਂ ਨਾ ਇੱਕ ਨੰਬਰ।
ਇੱਕ ਨੰਬਰ।
ਹਾਂ।
ਐ ਪੂਰੀ ਠੰਡੀ ਸੀਲ ਹੈ।
ਮੈਂ ਨਾ ਪੂਰੀ ਵੰਗਾ ਪਾਓ ਭਾਵੇਂ ਪਾਲੋ ਭਾਵੇਂ ਨਾ ਪਾਓ। ਵੱਡੀ ਵੈੜ ਹੈ, ਥੋੜਾ ਨਿੱਕੀ ਜਿਹੀ ਕੋਈ।
ਹਾਂਜੀ।
ਥਣ ਵੀ ਰੋਕ ਰੋਕ ਦਾ ਕੱਢ।
ਪੂਰਾ ਪੂਰਾ ਅੱਗੇ। ਠੀਕ।
ਇਹਦਾ ਬੱਚਾ ਵਿਖਾ ਦਿੰਦੇ ਬਾਅਦ ਚ।
ਵਿਖਾ ਦਿਓ ਜੀ, ਵਿਖਾ ਦਿਓ। ਤੇ
ਇਹ ਤਾਂ ਸੋਨਾ ਹੈ ਸੋਨਾ।
ਠੰਡੀ ਪੀ
ਮੈਂ ਗੱਲ ਹੀ ਕੋਈ ਨਹੀਂ ਤੇ
ਇਹਦੇ ਮਗਰ ਵੱਛਾ ਜੀ?
ਆ ਬੱਚਾ ਬੱਚਾ
ਕਾਹਲੀ ਪੈਂਦੀ ਨਹੀਂ ਤੇ।
ਠੀਕ ਹੈ ਜੀ, ਠੀਕ। ਵਿਖਾ ਦਿਓ ਵੱਛਾ ਵੀ ਨਾਲ ਗਿੱਲ ਸਾਹਿਬ।
ਬੱਚਾ ਵਿਖਾ ਦਿੰਦੇ ਆ। ਆਵੇ ਚਰਸੀ ਆਵੇ ਲਾ।
ਠੀਕ ਹੈ ਜੀ, ਇਹ ਵੱਛਾ ਨਾਲ ਹੈ ਜੀ।
ਹਾਂ, ਪਰਸੋਂ ਦੀ ਸੂਈ ਹੈ।
ਠੀਕ ਹੈ ਜੀ, ਪਰਸੋਂ ਦੀ ਸੂਈ ਆ। ਡਿਟੇਲ ਦੇ ਦਿਓ ਗਿੱਲ ਸਾਹਿਬ ਫੇਰ ਇਹਦੀ।
ਇਹ ਪਰਸੋਂ ਦੀ 13 ਕਿਲੋ ਬੋਲਾ ਹੈ।
13 ਕਿਲੋ ਬੌਲਾ ਜੀ ਇਹ ਥੱਲੇ। ਠੀਕ ਹੈ ਜੀ। ਗਿੱਲ ਸਾਹਿਬ, ਰੇਟ ਕੀ ਕਰਤਾ ਜੀ ਇਹਦਾ?
ਰੇਟ ਇਹ ਭਾਵੇਂ 80 ਕਰ ਲਈਏ, ਇਹਦਾ 75,000 ਚ ਮਾਨਤਾਨ ਕਰਦਾ।
75,000 ਦੇ ਵਿੱਚ ਮਾਨਤਾਨ ਕਰਨਾ।
72,000 ਦੀ ਪਹੁੰਚ ਕਰਨੀ ਆਪਾਂ ਇਹਦੀ। ਹਾਂਜੀ ਹਾਂਜੀ, 72,000 ਦੀ।
72,000 ਦੇ ਵਿੱਚ ਮਾਨ।
ਭਾ ਮਿੱਠੇ ਤੇ ਗਾਹਕ ਆਉਣ ਉੱਡ ਉੱਡ ਕੇ ਇਸ ਤਰ੍ਹਾਂ।
ਚਲੋ 72 ਦੀ ਦੇ ਦਾਂਗੇ।
ਠੀਕ ਹੈ ਜੀ।
ਇਹ ਵੈੜ ਉਦਾਂ ਇਦਾਂ ਦੇਣੀ ਨਹੀਂ ਕਹਿਣਾ ਦਾ
ਆਹ
ਹਾਂਜੀ, ਐ ਪੂਰੀ ਠੰਡੀ ਸੀਲ ਹੈ ਜੀ।
ਥਾਂ ਚੱਡੇ ਵਾਲੀ। ਪੂਰੇ ਪੂਰੀ ਵਾ।
ਮੈਂ ਨਾ ਗੱਲ ਹੀ ਕੋਈ ਨਹੀਂ ਤੇ।
ਤੇ ਗਿੱਲ ਸਾਹਿਬ, ਕਨੈਕਟ ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਹੈਗਾ 99153 37248 76578 009 42।
ਹਾਂਜੀ। ਠੀਕ ਹੈ ਜੀ, 76578 009 ਠੀਕ ਹੈ ਜੀ, 42।
42।
ਤੇ ਲੋਕੇਸ਼ਨ ਦੱਸ ਦਿਓ ਜੀ ਆਪਣੀ।
ਇਹ ਟੂਲ ਪਲਾਜ਼ੇ ਲਾਗੇ ਆਇਆ, ਸੀਰੋਂ ਲਾਗੇ, ਪਿੰਡ ਚੰਬਲ।
ਠੀਕ ਹੈ ਜੀ, ਸੇਰੋਂ ਲਾਗੇ ਪਿੰਡ ਚੰਬਲ, ਟੂਲ ਪਲਾਜ਼ੇ ਲਾਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਦੋਸਤੋ, ਇਹ ਹੀ ਆਪਣੇ ਅੱਜ ਦੇ ਸੱਤ ਨਗ ਤੇ ਵੀਰ ਨੇ ਡਿਟੇਲ ਤੁਹਾਡੇ ਸਾਹਮਣੇ ਪੇਸ਼ ਕਰ ਹੀ ਦਿੱਤੀ ਆ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।
ਆਹ ਲਿਆ ਕੇ ਆ ਉਹ ਪੈ ਗਈ।
ਧੰਨਵਾਦ ਜੀ।
ਆ।